ਸ਼ਾਮ ਆਪਣੀ ਪੂਰੀ ਟੀਮ ਦੇ ਨਾਲ ਐਮਐਲਏ ਸਾਹਿਬ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ, ਉਹਨਾਂ ਦੇ ਨਾਲ ਆਗਮਨ ਗੁਰਪ੍ਰੀਤ ਸਿੰਘ ਜੀਪੀ।
ਗੁੱਡੂ ਲਾਲਾ ਜੀ। ਔਰ ਮੈਂ ਸ਼ੁਕਰਗੁਜ਼ਾਰ ਕਰਾਂਗਾ ਆਮ ਆਦਮੀ ਪਾਰਟੀ ਦੀ ਆਨ ਬਾਨ ਸ਼ਾਨ ਸਾਡੇ ਗੁੱਡੂ ਲਾਲਾ ਜੀ, ਜਿਨ੍ਹਾਂ ਦੇ ਆਸ਼ੀਰਵਾਦ ਸਦਕਾ ਅੱਜ ਦੀ ਇਹ ਸ਼ਾਮ ਝਾੜੂ ਦੇ ਨਾਲ।
ਅੱਜ ਬਹੁਤ ਧੰਨਵਾਦ ਹੈ ਗੁੱਡੂ ਲਾਲਾ ਜੀ ਦਾ ਕਿ ਵਾਰਡ ਨੰਬਰ 25 ਢੰਡਾਰੀ ਖੁਰਦ ਵਿੱਚ ਪਹੁੰਚੇ ਤੇ ਐਡਾ ਭਾਰੀ ਇਕੱਠ। ਸਰਦਾਰ ਗੁਰਪ੍ਰੀਤ ਸਿੰਘ ਜੀਪੀ ਖੁਦ ਮੈਨੂੰ ਵੀ ਸ਼ਾਬਾਸ਼ ਦਿੱਤੀ ਹੈ ਤੇ ਜੀਪੀ ਸਾਹਿਬ ਨੂੰ ਸ਼ਾਬਾਸ਼ ਦਿੱਤੀ ਹੈ ਕਿ ਇੰਨਾ ਸਾਡੇ ਪੂਰਵਾਂਚਲ ਦੇ ਭਰਾ ਭੈਣਾਂ ਪਿਆਰ ਕਰਦੇ ਆ ਤੇ ਬਹੁਤ ਵੱਡਾ ਇਕੱਠ ਸਾਡੀ ਪੂਰੀ ਟੀਮ ਨੇ, ਗੁੱਡੂ ਲਾਲਾ ਜੀ ਦੇ ਬੇਟਿਆਂ ਨੇ, ਪਿੰਕੀ ਭੈਣ ਨੇ ਤੇ ਸਾਡੀ ਮਹਿਲਾ ਵਿੰਗ ਦੇ ਇੰਚਾਰਜ ਇੱਥੋਂ ਦੇ, ਤੋਂ ਬਹੁਤ ਵੱਡਾ ਇਕੱਠ ਦੇਖ ਕੇ ਖੁਸ਼ੀ ਹੋ ਰਹੀ ਹੈ। ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੀਤੇ ਹੋਏ ਕੰਮਾਂ ਨੂੰ ਦੇਖ ਕੇ ਲੋਕ ਖੁਸ਼ ਹੋ ਰਹੇ ਆ। ਸੋ ਬਹੁਤ 13-0 ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਿਹਾ ਹੋਇਆ ਤੇ 13-0 100% ਲੋਕਾਂ ਦਾ ਪਿਆਰ ਦੇਖ ਕੇ ਖੁਸ਼ੀ ਹੋ ਰਹੀ ਹੈ, ਵਿਸ਼ਵਾਸ ਹੋ ਰਿਹਾ ਲੋਕਾਂ ਤੇ ਕਿ 13-0 ਨਾਲ ਹੀ ਆਪਾਂ ਪੂਰਾ ਪੰਜਾਬ ਜਿੱਤ ਰਹੇ ਹਾਂ ਤੇ ਲੋਕ ਸਭਾ ਫਤਿਹਗੜ੍ਹ ਸਾਹਿਬ ਦੀ ਸੀਟ ਬਹੁਤ ਵੱਡੀ ਲੀਡ ਨਾਲ ਜਿੱਤ ਰਹੇ ਹਾਂ ਜੀ।
ਕੀ ਲੱਗਦਾ, ਕਿਸ ਤਰ੍ਹਾਂ ਦਾ ਰਿਸਪੌਂਸ ਹੋਊਗਾ?
ਆਹ ਦੇਖੋ ਜੀ, ਰਿਸਪੌਂਸ ਤੁਸੀਂ ਦੇਖਿਆ, ਛੋਟੀ ਜਿਹੀ ਮੀਟਿੰਗ ਰੱਖੀ ਸੀ, ਨੁੱਕੜ ਮੀਟਿੰਗ ਤੇ ਹਜ਼ਾਰਾਂ ਲੋਕ ਇਕੱਠੇ ਹੋ ਗਏ। ਸੋ ਲੋਕਾਂ ਦਾ ਧੰਨਵਾਦ ਹੈ। ਬਾਕੀ ਡਿਟੇਲ ਤੇ ਜੀਪੀ ਸਾਹਿਬ ਨਾਲ, ਉਹਨਾਂ ਦਾ ਧੰਨਵਾਦ ਹੈ, ਜੀਪੀ ਸਾਹਿਬ ਵੀ ਪਹੁੰਚੇ।
25 ਨੰਬਰ ਵਾਰਡ 'ਚ ਸਾਡੇ ਭਰਾ, ਇੱਥੋਂ ਦੇ ਬਹੁਤ ਮਿਹਨਤੀ ਐਮਐਲਏ ਸਰਦਾਰ ਹਰਦੀਪ ਸਿੰਘ ਮੁੰਡੀਆਂ ਸਾਹਿਬ, ਸਾਡੇ ਗੁੱਡੂ ਬਾਈ ਸਾਹਿਬ, ਸਾਡੀ ਭੈਣ ਪਿੰਕੀ ਜੀ, ਸਾਡੇ ਬਲਾਕ ਪ੍ਰੈਜ਼ੀਡੈਂਟ ਸਾਹਿਬ, ਤੇ ਅੱਜ ਅਸੀਂ ਕੰਪੇਨ ਕਰਕੇ ਹਟੇ ਹਾਂ। ਬਹੁਤ ਵਧੀਆ ਫੰਕਸ਼ਨ ਆਰਗੇਨਾਈਜ਼ ਕੀਤਾ ਸੀਗਾ। ਮੁੰਡੀਆਂ ਸਾਹਿਬ ਨੇ 25 ਨੰਬਰ ਵਾਰਡ 'ਚ ਬਹੁਤ ਜ਼ਿਆਦਾ ਵਧੀਆ ਕੰਮ ਕੀਤੇ, ਵੈਸੇ ਸਮੁੱਚੇ ਪੂਰੇ ਹਲਕੇ 'ਚ ਬੜੇ ਵਧੀਆ ਕੰਮ ਕੀਤੇ ਨੇ। ਸਾਨੂੰ ਹੁਣ ਪੂਰਾ ਰਿਸਪੌਂਸ ਹੈ। ਅਸੀਂ ਘੱਟੋ ਘੱਟ 25 ਪਿੰਡ ਦੇ ਕਰੀਬ ਅਸੀਂ ਜਾ ਚੁੱਕੇ ਹਾਂ। ਕੁਹਾੜਾ ਵੀ ਫੰਕਸ਼ਨ ਕਰ ਚੁੱਕੇ ਹਾਂ, ਸਾਹਨੇਵਾਲ ਵੀ ਫੰਕਸ਼ਨ ਕਰ ਚੁੱਕੇ ਹਾਂ। ਘੱਟੋ ਘੱਟ 25% ਦੇ ਕਰੀਬ ਅਸੀਂ ਏਰੀਆ ਇਹ ਕੰਪਲੀਟ ਕਰਤਾ ਤੇ ਸਾਨੂੰ ਪੂਰੀ ਆਸ ਹੈ, 1 ਜੂਨ ਨੂੰ ਵੋਟਾਂ ਪੈਣੀਆਂ ਨੇ। 1 ਜੂਨ ਨੂੰ ਜਿਹੜੀਆਂ ਵੋਟਾਂ ਪੈਣੀਆਂ ਨੇ, ਸਾਨੂੰ ਪੂਰੀ ਉਮੀਦ ਹੈ ਜਦੋਂ 4 ਜੂਨ ਨੂੰ ਰਿਜ਼ਲਟ ਆਊਗਾ, ਅਸੀਂ ਫਤਿਹਗੜ੍ਹ ਸਾਹਿਬ ਤੋਂ ਆਪਾਂ ਬਹੁਤ ਵਧੀਆ ਜਿੱਤਾਂਗੇ। ਸਾਨੂੰ ਪੂਰੀ ਆਸ ਹੈ, ਅਸੀਂ ਜਿੱਤ ਕੇ 13 ਦੀਆਂ 13 ਸੀਟਾਂ ਪੰਜਾਬ ਦੀਆਂ ਭਗਵੰਤ ਮਾਨ ਜੀ ਦੀ ਝੋਲੀ 'ਚ ਪਾਵਾਂਗੇ ਤੇ ਕੇਜਰੀਵਾਲ ਸਾਹਿਬ ਦੀ ਝੋਲੀ 'ਚ ਪਾਵਾਂਗੇ, ਤਾਂ ਕਿ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਜੀ ਮਜ਼ਬੂਤ ਹੋਣ ਤੇ ਆਉਣ ਵਾਲੇ ਟਾਈਮ 'ਚ ਜਿਹੜੀ ਸਾਡੀ ਸਰਕਾਰ ਹੈ ਦਿੱਲੀ 'ਚ ਬਣੇ, ਤਾਂ ਕਿ ਅਸੀਂ ਆਪਦੇ ਲੋਕ ਸਭਾ ਸ੍ਰੀ ਫਤਿਹਗੜ੍ਹ ਸਾਹਿਬ 'ਚ ਆਪਣਾ ਕੰਮ ਕਰ ਸਕੀਏ।
ਮੁਕਾਬਲਾ ਕਿਹਦੇ ਨਾਲ ਹੋਏਗਾ ਜੀ ਤੁਹਾਡਾ?
ਮੁਕਾਬਲਾ ਤਾਂ ਤੁਹਾਨੂੰ ਦੱਸਾਂ ਜੀ, ਅਸੀਂ ਆਪਦੀ ਕੰਪੇਨ ਜਾਰੀ ਹੈ, ਅਸੀਂ ਆਪਦਾ ਬਹੁਤ ਹਾਰਡ ਵਰਕ ਕਰ ਰਹੇ ਹਾਂ ਤੇ ਅੱਜ ਮੇਰੇ ਹਿਸਾਬ ਨਾਲ ਭਗਵੰਤ ਮਾਨ ਜੀ ਦੇ ਜੋ 2 ਸਾਲ 'ਚ ਕੰਮ ਕੀਤਾ ਤੇ ਅੱਜ ਸਾਰੀਆਂ ਜਿਹੜੀਆਂ ਪਾਰਟੀਆਂ ਬਹੁਤ ਪਿਛੜ ਕੇ ਪਿੱਛੇ ਰਹਿ ਜਾਣਗੀਆਂ। ਜਿਵੇਂ ਘੱਟੋ ਘੱਟ 50% ਦੇ ਕਰੀਬ, 50% ਦੂਜਿਆਂ ਨੂੰ ਪਊਗੀ ਤੇ 50% ਵੋਟ ਆਮ ਆਦਮੀ ਪਾਰਟੀ ਨੂੰ ਪਊਗੀ।
ਹਾਂਜੀ ਲਾਲਾ ਜੀ, ਅੱਜ ਦੀ ਜਿਹੜੀ ਮੀਟਿੰਗ ਰੱਖੀ ਗਈ ਜੀ?
आज की मीटिंग हमारे संसद के उम्मीदवार, फतेहगढ़ साहब के उम्मीदवार सरदार गुरप्रीत ਸਿੰਘ ਜੀਪੀ जी हमारे वार्ड नंबर 25 में आए थे और हमारे हलके के विधायक हरदीप सिंह मुंडिया जी उनके अपने स्टाफ के साथ आए थे। काफ़ी जनसंख्या को संबोधित करके गए और हमारी पार्टी जो आम आदमी पार्टी है, हमारे 25 नंबर वार्ड से 100 में 100 वोट मिलेगी आम आदमी पार्टी को, क्योंकि आम आदमी पार्टी हमारे क्षेत्रों में, हमारे वार्डों में इतना काम की है कि जनता उससे बहुत खुश है। और आने वाले जो 1 जून को चुनाव होगा, उसमें 100% आम आदमी वोट को वोट मिलेगी।